Punjab ਸਰਕਾਰ ਦੀ ਜਿਹੜੀ ਮੁਹਿੰਮ ਹੈ ਗੈਂਗਸਟਰਾਂ ਦੇ ਬਾਰੇ, ਜਿਹਦੇ ਤਹਿਤ ਅ, ਲਗਾਤਾਰ ਜਿਹੜਾ ਹੈਗਾ ਮਾਨਯੋਗ ਚੀਫ ਮਿਨਿਸਟਰ punjab ਅ, ਜੀ ਵੱਲੋਂ ਡਾਇਰੈਕਸ਼ਨ ਮਿਲ ਰਹੇ ਨੇ, ਉਹਦੀ ਅ, ਲੜੀ ਦੇ ਤਹਿਤ ਡੀਜੀਪੀ ਸਾਹਿਬ ਦੇ ਅ, ਨਿਰਦੇਸ਼ਨ ਹੇਠ ਜਿਹੜਾ ਅ, ਗੁਰਦਾਸਪੁਰ ਪੁਲਿਸ ਵੱਲੋਂ ਅ, ਜਿਹੜਾ ਹੈਗਾ ਲਗਾਤਾਰ ਜਿਹੜਾ ਹੈਗਾ ਅ, ਮਾੜੇ ਅਨਸਰਾਂ ਤੇ ਜਿਹੜੇ ਹੈਗੇ ਕ੍ਰਿਮੀਨਲ ਐਲੀਮੈਂਟਸ ਦੇ ਖਿਲਾਫ, ਬਦਮਾਸ਼ਾਂ ਦੇ ਖਿਲਾਫ ਐਕਸ਼ਨ ਜਿਹੜਾ ਹੈਗਾ ਚੱਲ ਰਿਹਾ ਹੈਗਾ। ਉਸੀ ਲੜੀ ਦੇ ਵਿੱਚ ਅ, ਅ, ਅਸੀਂ ਅੱਜ ਤੁਹਾਨੂੰ ਇੱਥੇ ਬਰੀਫਿੰਗ ਦੇ ਲਈ ਅ, ਆਏ ਹੈਗੇ, ਜਿੱਥੇ ਗੁਰਦਾਸਪੁਰ ਪੁਲਿਸ ਵੱਲੋਂ ਅ, ਜਿਹੜਾ ਹੈਗਾ ਇੱਕ ਚੰਗਾ ਅ, ਦੋ ਚੰਗੇ ਆਪਰੇਸ਼ਨ ਦੇਖਣ ਨੂੰ ਮਿਲੇ ਹੈਗੇ। ਇਹਦੇ 'ਚ ਦੋ ਐਫ ਅ, ਦੋ ਅ, ਬੰਦੇ ਜਿਹੜੇ ਹੈਗੇ ਅ, ਗ੍ਰਿਫਤਾਰ ਕੀਤੇ ਹੈਗੇ। ਇੱਕ ਐਫ ਆਈ ਆਰ ਜਿਹੜੀ ਹੈਗੀ ਪੁਲਿਸ ਸਟੇਸ਼ਨ ਸਿਟੀ ਦੇ ਵਿੱਚ ਦਰਜ ਹੋਈ ਹੈਗੀ, ਦੂਜੀ ਪੁਲਿਸ ਸਟੇਸ਼ਨ ਪੁਰਾਣਾ ਸ਼ਾਲਾ ਦੇ ਵਿੱਚ ਦਰਜ ਹੋਈ ਹੈ। ਇਹਦੇ 'ਚ ਦੋ ਵਿਅਕਤੀ ਜਿਹੜਾ ਹੈਗਾ, ਇੱਕ ਬੰਦਾ ਅ, ਕਰਨਵੀਰ ਕਰਨ ਪੀ ਐਸ ਸਦਰ ਬਟਾਲਾ ਦਾ ਰਹਿਣ ਵਾਲਾ ਹੈ। ਅ, ਸਾਨੂੰ ਇਨਫੋਰਮੇਸ਼ਨ ਸੀ ਕਿ ਅ, ਕੋਈ ਇਲੀਗਲ ਵੈਪਨ ਹੋ ਸਕਦਾ ਹੈਗਾ, ਤੋ ਅ, ਇਹਨੂੰ ਅਗਰ ਰਾਉਂਡ ਅਪ ਕੀਤਾ ਜਾਵੇ ਤਾਂ ਅ, ਜਿਹੜਾ ਹੈਗਾ ਰਿਕਵਰੀ ਹੋ ਸਕਦੀ ਹੈ। ਅਕੋਰਡਿੰਗਲੀ ਜਿਹੜੀ ਹੈਗੀ ਅ, ਦੋ ਪਿਸਟਲ ਜਿਹੜੀ ਹੈਗੀ ਤਿੰਨ ਸੌ ਪੰਦਰਾਂ ਬੋਰ ਦੀ ਇਹਦੇ ਚੋਂ ਅ, ਜਿਹੜੀ ਹੈਗੀ ਰਿਕਵਰ ਕੀਤੀ ਗਈ ਹੈਗੀ। ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਕਿ ਇਹਨੇ ਅ, ਇਹਦਾ ਪਰਪਸ ਕੀ ਸੀ, ਕਿੱਥੋਂ ਲਿਆਇਆ ਸੀ, ਉਹ ਅਸੀਂ ਬੈਕਵਰਡ ਐਂਡ ਫਾਰਵਰਡ ਲਿੰਕ ਅਸੀਂ ਚੈੱਕ ਕਰ ਰਹੇ ਹੈਗੇ। ਇਸ ਤੋਂ ਇਲਾਵਾ ਇੱਕ ਅ, ਰਾਹੁਲ ਕੱਟਾ ਅ, ਨਾਮ ਦਾ ਬਦਮਾਸ਼ ਹੈਗਾ, ਜਿਹੜਾ ਕਿ ਅ, ਪੁਰਾਣਾ ਮੁਲਜ਼ਮ ਹੈਗਾ। ਇਹਦੇ 'ਚ ਪਹਿਲਾਂ ਵੀ ਤੇਰਾਂ ਚੌਦਾਂ ਮੁਕੱਦਮੇ ਜਿਹੜੇ ਹੈਗੇ ਦਰਜ ਹੈਗੇ ਆਰਮਸ ਐਕਟ ਦੇ, ਐਨਡੀਪੀਐਸ ਐਕਟ ਦੇ। ਉਹ ਵੀ ਸਿਟੀ ਜਿਹੜਾ ਥਾਣਾ ਇੱਕ ਪਰਚਾ ਦਰਜ ਹੋਇਆ ਹੈ under Arms Act and N D P S Act, ਜਿਹਦੇ 'ਚ ਇੱਕ ਪਿਸਟਲ ਪੁਆਇੰਟ ਬੱਤੀ ਬੋਰ ਦੀ ਔਰ ਅ- ਅਤੇ ਜਿਹੜਾ ਹੈਗਾ ਵੀਹ ਗ੍ਰਾਮ ਹੈਰੋਇਨ ਉਹਦੇ ਤੋਂ ਬਰਾਮਦ ਕੀਤੀ ਹੈ। ਤਾਂ ਅਸੀਂ ਵੀ ਇਹਨੂੰ ਵੀ ਬੈਕਵਰਡ ਫਾਰਵਰਡ ਲਿੰਕ ਅਸੀਂ ਟ੍ਰੇਸ ਕਰ ਰਹੇ ਹੈ। ਤਾਂ ਲਗਾਤਾਰ ਗੁਰਦਾਸਪੁਰ ਪੁਲਿਸ ਵੱਲੋਂ ਗੈਂਗਸਟਰ ਦੇ ਬਾਰ ਮੁਹਿੰਮ ਦੇ ਤਹਿਤ ਜਿਹੜੀ ਹੈਗੀ ਕਾਮਯਾਬੀ ਪੁਲਿਸ ਨੂੰ ਮਿਲੀ ਹੈਗੀ। ਬਾਕੀ ਅਸੀਂ ਅ, ਜਿਹੜਾ ਪਬਲਿਕ ਦੇ ਸਹਿਯੋਗ ਨਾਲ ਵੀ ਅ, ਜਿਹੜਾ ਹੈਗਾ ਅਸੀਂ ਸਾਡੇ ਜਿਹੜੇ ਆਪਰੇਸ਼ਨ ਨੂੰ ਇੰਟੈਂਸੀਫਾਈ ਕਰ ਰਹੇ ਹੈਗੇ। ਇਹਦੇ ਤਹਿਤ ਮੈਂ ਦੱਸਣਾ ਵੀ ਚਾਹਾਂਗਾ ਕਿ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਹੈਗਾ ਐਂਟੀ ਗੈਂਗਸਟਰ ਹੈਲਪਲਾਈਨ ਹੈ, ਉਹ ਵੀ ਅ, ਜਾਰੀ ਕੀਤੀ ਹੈਗੀ। ਉਸ ਗੈਂਗਸਟਰ ਹੈਲਪਲਾਈਨ ਦੇ ਵਿੱਚ ਵੀ ਮੈਂ ਅ, ਤੁਹਾਡੇ ਸਾਰਿਆਂ ਦੇ ਰਾਹੀਂ ਜਿਹੜਾ ਹੈਗਾ ਅ, ਇੱਕ ਸੁਨੇਹਾ ਪਬਲਿਕ ਨੂੰ ਦੇਣਾ ਚਾਹੁੰਦਾ ਕਿ ਉਹ ਗੈਂਗਸਟਰ ਐਂਟੀ ਗੈਂਗਸਟਰ ਹੈਲਪਲਾਈਨ ਦਾ ਅ, ਦੇ ਉੱਪਰ ਜ਼ਰੂਰ ਇਨਫੋਰਮੇਸ਼ਨ ਦੇਣ। ਸਾਡੇ ਵੱਲੋਂ ਹੈਗੇ ਉਹ ਗੈਂਗਸਟਰ ਦੇ ਹੈਲਪਲਾਈਨ ਦੇ ਰਿਲੇਟਡ ਜਿਹੜੇ ਹੈਗੇ ਪੋਸਟਰਸ ਵੀ ਹੈਗੇ, ਉਹ ਪਬਲਿਕ ਪਲੇਸਿਸ ਤੇ ਵੀ ਹੈ, ਉਹ ਲਗਾਏ ਗਏ ਹੈ ਜੀ।
ਸਰ, ਇਹਦੇ ਤੇ ਜਿਹੜੇ ਕੱਟੇ ਦੇ ਕੇਸ ਚੱਲ ਰਹੇ ਆ, ਇਹ ਮਤਲਬ ਜ਼ਮਾਨਤ ਤੇ ਬਾਹਰ ਸੀਗਾ ਹੁਣ?
ਦੇਖੋ, ਬੇਲ ਆਊਟ ਸੀ ਜਿਹੜਾ ਹੈਗਾ, ਜਿਹੜਾ ਰਾਹੁਲ ਕੱਟਾ ਬੇਲ ਆਊਟ ਸੀ।
ਬੇਲ।
ਪਹਿਲਾਂ ਵੀ ਦੋ ਅਰੈਸਟ ਹੋਇਆ ਸੀਗਾ, ਇਹਦੇ 'ਚ ਪਹਿਲਾਂ ਵੀ ਆਰਮਸ ਐਕਟ ਦੇ ਜਿਹੜੇ ਹੈਗੇ ਪਰਚੇ ਦਰਜ ਹੈਗੇ।
ਇਹ ਜਿਹੜੇ ਵੈਪਨ ਹੈ ਜੀ, ਇਹ ਸਰ ਮੇਡ ਇਨ ਕਿੱਥੋਂ ਦੇ ਆ ਤੇ ਇਹਨਾਂ ਦਾ?
ਉਹ ਤਾਂ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਦੋ ਤਾਂ ਇਹ ਤੇ ਅ, ਕਿੱਥੋਂ ਪ੍ਰੋਕਿਉਰ ਕੀਤੇ ਹੈ, ਕਿੱਥੇ ਬਣੇ ਹੈ, ਉਹ ਸਾਰੀ ਅਸੀਂ ਦੌਰਾਨੇ ਤਫਤੀਸ਼ ਅਸੀਂ ਜਿਹੜਾ ਹੈਗਾ ਇਹਨਾਂ ਤੋਂ ਪੁੱਛਗਿੱਛ ਕਰਕੇ ਅਸੀਂ ਉਹਦੇ 'ਚ ਜਿਹੜੀ ਹੈਗੀ ਅਸੀਂ ਅ, ਅਗਲੀ ਤਫਤੀਸ਼ ਹੈ ਉਹ ਅਮਲ ਵਿੱਚ ਲਿਆਵਾਂਗੇ।
ਸਰ, ਡਰੱਗ ਮਨੀ ਵੀ ਹੈਗੀ ਜੀ ਇਹਦੇ ਨਾਲ, ਜਿਹੜੇ ਪਿਸਟਲ ਜਾਂ ਕੁਝ ਕੀਤਾ?
ਪਰ ਹਾਂ, ਲ- ਅ, ਅ, ਇਹਦੇ ਨਾਲ ਬਾਈ ਸੌ ਸੱਠ ਰੁਪਏ ਡਰੱਗ ਮਨੀ ਹੈ ਜਿਹੜਾ ਹੈਗਾ ਇਹਦੇ ਨਾਲ ਜਿਹੜਾ ਹੈਗਾ ਰਿਕਵਰ ਕੀਤੀ ਹੈ। ਬਾਕੀ ਅਸੀਂ ਦੇਖ ਰਹੇ ਹੈਗੇ, ਅਸੀਂ ਇਹਨਾਂ ਦਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੈ ਉਹ ਵੀ ਕਰਾਂਗੇ।
ਸਰ, ਜਿਹੜਾ ਬੱਤਰਾ ਬੰਦਾ ਉਹਦਾ ਵੀ ਕੋਈ ਬੈਕਗ੍ਰਾਉਂਡ ਹੈਗਾ?
ਪਤਾ ਲੱਗਾ ਕਿਹੜੀ ਘਟਨਾ ਨੂੰ ਅੰਜਾਮ?
ਕੱਟੇ ਤੋਂ ਬਿਨਾਂ ਦੂਸਰੇ।
ਕੱਟ ਇਹਦੇ ਆਲਰੇਡੀ ਜਿਹੜਾ ਦੂਜਾ ਬੰਦਾ ਹੈਗਾ, ਉਹ ਵੀ ਉਹਦੀ ਵੀ ਕ੍ਰਿਮੀਨਲ ਹਿਸਟਰੀ ਹੈਗੀ, ਉਹਦੇ ਵਿੱਚ ਤਿੰਨ ਪੁਰਾਣੇ ਪਰਚੇ ਹੈ, ਉਹ ਦਰਜ ਹੈਗੇ।
ਪਰਪਸ ਕੋਈ ਦੱਸਿਆ ਕਿ ਕਿਉਂ ਮੰਗਾਏ ਇਹਨਾਂ ਨੇ?
ਉਹ ਤਾਂ ਅਸੀਂ ਐਜ਼ ਆਫ ਨਾਓ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਐਫ ਆਈ ਆਰ ਦਰਜ ਕੀਤੀ ਹੈਗੀ। ਹੁਣੇ ਅ, ਅਸੀਂ ਇਹਨਾਂ ਨੂੰ ਜਿਹੜਾ ਹੈਗਾ ਕੋਰਟ ਦੇ ਵਿੱਚ ਪੇਸ਼ ਕਰਕੇ ਫਰਦਰ ਜਿਹੜੀ ਹੈਗੀ ਇਹਨਾਂ ਦੀ ਜਿਹੜੀ ਹੈਗੀ ਇੰਟਰੋਗੇਸ਼ਨ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ।